ਭਗਵਾਨ ਵਾਲਮੀਕੀ ਸੰਘਰਸ਼ ਦਲ ਦੇ ਪੰਜਾਬ ਪ੍ਰਧਾਨ ਸਾਹਿਬ ਸਿੰਘ ਅਤੇ ਵਿਸ਼ਵ ਵਾਲਮੀਕਿ ਕੌਮੀ ਏਕਤਾ ਦੇ ਮੁੱਖ ਸੰਚਾਲਕ ਬਾਬਾ ਬਲਵੀਰ ਸਿੰਘ ਗੁਮਟਾਲਾ ਨੇ ਏਡੀਸੀ ਜੋਤੀ ਬਾਲਾ ਮੱਟੂ ਨੂੰ ਮੰਗ ਪੱਤਰ ਸੌਂਪਦਿਆਂ ਆਖਿਆ ਕਿ ਪਿੰਡ ਮੱਟੀਆਂ ਵਿਖੇ ਕੁਝ ਮਹੀਨੇ ਪਹਿਲਾਂ ਦੋ ਧਿਰਾਂ ਆਪਸ ਵਿੱਚ ਭਿੜ ਗਈਆਂ, ਜਿਸ ਤੋਂ ਬਾਅਦ ਸੋਨੂ ਸਿੰਘ ਥਾਣਾ ਅਜਨਾਲਾ ਦੇ ਚੱਕਰ ਕੱਟ ਰਿਹਾ ਹੈ ਅਤੇ ਦੋਸ਼ੀ ਖੁੱਲ੍ਹੇਆਮ ਘੁੰਮ ਰਹੇ ਹਨ। ਜਥੇਬੰਦੀਆਂ ਦੇ ਆਗੂਆਂ ਨੇ ਆਖਿਆ ਕਿ ਜੇਕਰ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ 5 ਦਿਨ ਬਾਅਦ ਏਅਰਪੋਰਟ ਰੋਡ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ।
ਮਸਲਾ ਇਦਾਂ ਹੈ ਜੀ, ਸਾਡੇ ਕੋਲ ਵੀਰ ਆਏ ਆ ਪਿੰਡ ਮਟੀਏ ਤੋਂ। ਇਹਨਾਂ ਦਾ ਅੱਜ ਤੋਂ 8 ਮਹੀਨੇ ਪੁਰਾਣਾ ਜੋ ਮੈਟਰ ਆ ਲੜਾਈ ਝਗੜੇ ਦਾ, ਉਸ ਸੰਬੰਧੀ ਅਜਨਾਲਾ ਪੁਲਿਸ ਦੀਆਂ ਨਾਕਾਮੀਆਂ ਕਰਕੇ ਅੱਜ ਸਾਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਪਿਆ ਜੀ। ਇਹਦੇ ਸਬੰਧ ਦੇ ਵਿੱਚ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੋਇਆ ਵਾ। ਜੇ ਇਹਦੇ ਸੰਬੰਧੀ ਜੇ ਸਾਡੀ ਕੋਈ ਵੀ ਕਾਰਵਾਈ ਨਹੀਂ ਹੁੰਦੀ, ਇਸ ਬੰਦ ਆਪਾਂ ਏਅਰਪੋਰਟ ਰੋਡ ਦਿਹਾਤੀ ਏਰੀਏ ਦੇ ਵਿੱਚ ਜਿਹੜਾ ਆ ਬੰਦ ਕਰਾਂਗੇ।
ਜਿਹੜੀ ਸੁਣਦੇ ਨਹੀਂ। ਅੱਜ ਵੇਖੋ, 8 ਮਹੀਨੇ ਹੋ ਗਏ ਲਗਾਤਾਰ ਪਰਚਾ ਹੋਇਆ ਵਾ, ਲੇਕਿਨ ਗ੍ਰਿਫਤਾਰੀ ਬੰਦਿਆਂ ਦੀ ਨਹੀਂ ਹੋ ਰਹੀ। ਉਹ ਬੰਦੇ ਲਗਾਤਾਰ ਘਰਾਂ ਦੇ ਵਿੱਚ ਫਿਰ ਰਹੇ ਆ ਤੇ ਅਸੀਂ ਬੜਾ ਚਿਰ ਥਾਣੇ SHO ਨੂੰ ਵੀ ਕਿਹਾ, ਡਿਪਟੀ ਨੂੰ ਵੀ ਕਿਹਾ, SSP ਨੂੰ ਸਾਹਿਬ ਨੂੰ ਕਿਹਾ, ਪਰ ਸਾਡੀ ਕੋਈ ਸੁਣਾਈ ਨਹੀਂ ਹੋਈ। ਜੇ ਇੰਨੀ ਅਲਗਰਜੀ ਵੀ ਕਰਨ, 5 ਦਿਨਾਂ 'ਚ ਵੀ ਕੁਝ ਨਾ ਕਰਨ, ਤੇ ਜੋ ਫਿਰ ਕੋਈ ਹੋਏਗਾ, ਉਹ ਧਰਨੇ 'ਚ ਜਿਹੜਾ ਕੋਈ ਗਰੀਬ ਗੁਰਬਾ ਵਿਚਾਰਾ ਤੰਗ ਹੋਏਗਾ, ਉਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਏਗੀ।